ਪਟਿਆਲਾ ਵਿਖੇ। ਤੇ ਅੱਜ ਸ਼੍ਰੀ ਸੁਖਦੇਵ ਜੀ ਜਨਮ ਦਿਹਾੜੇ ਤੇ ਅਸੀਂ ਆ ਲੋਕਾਂ ਨੂੰ ਮਿੱਟੀ ਦੇ ਕਟੋਰੇ ਵੰਡ ਰਹੇ ਹਾਂ ਤਾਂ ਕਿ ਉਹ ਆਪਣੇ ਘਰਾਂ 'ਚ ਜਾ ਕੇ ਛੱਤਾਂ ਤੇ ਪੰਛੀਆਂ ਲਈ ਪਾਣੀ ਰੱਖਣ। ਔਰ ਬਿਆਲੀ ਡਿਗਰੀ ਟੈਂਪਰੇਚਰ ਹੋ ਚੁੱਕਿਆ, ਬਹੁਤ ਤਪਦੀ ਗਰਮੀ ਪੈ ਰਹੀ ਹੈ ਤੇ ਪੰਛੀ ਵਾਲੇ ਪਹਿਲਾਂ ਹੀ ਆਪਣੇ ਘਰ ਤੇ ਜਾ ਰਹੇ ਨੇ ਤਾਂ ਹੋ ਚੁੱਕੀਆਂ ਨੇ, ਝੁੱਗੀਆਂ ਨੇ। ਤੇ ਅਸੀਂ ਕਹਿੰਦੇ ਲੋਕਾਂ ਨੂੰ ਕਿ ਇਹਨਾਂ ਵੀ ਆਪਣੀ ਇੱਕ ਅਹਿਮ ਹਿੱਸਾ ਕੁਦਰਤ ਦਾ, ਇਹ ਆਪਣੇ ਨੈਚੁਰਲ ਸਰਕਲ ਦਾ ਇੱਕ, ਤਾਂ ਇਹਨਾਂ ਨੂੰ ਬਚਾਉਣ ਵਾਸਤੇ ਸਿਰਫ ਪਾਣੀ ਰੱਖੋ ਆਪਣੀ ਛੱਤ ਤੇ ਤੇ ਸਾਡੇ ਤੋਂ ਜਿਹੜੇ ਕਸੋਰੇ ਫ੍ਰੀ ਲੈ ਕੇ ਜਾਓ। ਤੇ ਸਾਡੇ ਆਦਰਸ਼ ਨੇ ਸ਼ਹੀਦ ਸੁਖਦੇਵ ਜੀ, ਤੇ ਅਸੀਂ ਇਹਨਾਂ ਨੂੰ ਆਦਰਸ਼ ਮੰਨ ਕੇ ਸੇਵਾ ਕਰਦੇ ਆ ਰਹੇ ਹਾਂ। ਇਹਨਾਂ ਇਸ ਕਰਕੇ ਸਾਡੀ ਟੀਮ ਵੱਲੋਂ ਸਾਡੇ ਨਾਲ ਬਹੁਤ ਸਾਰੇ ਨੌਜਵਾਨ, ਭਾਵੇਂ ਲੜਕੀਆਂ ਲੜਕੇ ਜੁੜੇ ਹੋਏ ਨੇ। ਸਾਡੇ ਖੂਨਦਾਨੀ ਨੇ, ਸਾਡੇ ਸੈੱਲਦਾਨੀ ਨੇ, ਉਹ ਸਾਡੇ ਸਾਡੇ ਬਾਲਦਾਨੀ ਵੀ ਨੇ। ਤੁਸੀਂ ਦੇਖ ਰਹੇ ਹੋ, ਛੋਟਾ ਬੱਚਾ ਸਾਡਾ ਇਹ ਦੇਖੋ, ਤਿੰਨ ਸਾਲ ਦੀ ਉਮਰ ਆ। ਇਹ ਸਾਡਾ ਸਭ ਤੋਂ ਘੱਟ ਉਮਰ ਦਾ ਇਹ ਬਾਲਦਾਨੀ ਹੈ, ਜਿਹੜਾ ਕਿ ਕੈਂਸਰ ਪੇਸ਼ੈਂਟ ਲਈ ਆਪਣੇ ਸਿਹਤ ਦੇ ਬਾਲ ਵਧਾ ਰਿਹਾ। ਤੇ ਇਹ ਹੁਣ ਉਹਦੇ ਬਾਲ ਮੇਰੇ ਵਾਂਗੂ ਦੇ ਬਾਰਾਂ ਇੰਚ ਹੋਣਗੇ, ਦਾਨ ਵੀ ਕਰੂਗਾ ਇਹ। ਮਤਲਬ ਪੰਜਾਬ ਦਾ ਪਹਿਲਾ ਇਹ ਬਾਲਦਾਨੀ ਵੀ ਸਾਡੇ ਗਰੁੱਪ ਦਾ ਹੈਗਾ। ਮਤਲਬ ਇਹਨਾਂ ਦੇ ਜਿਹੜੇ ਫਾਦਰ ਨੇ ਪ੍ਰਿੰਸੀ, ਸਾਡੇ ਉਹ ਮੈਂਬਰ ਨੇ। ਤਾਂ ਅੱਜ ਇੱਕ ਵਾਰ ਸ਼ਹੀਦ ਸੁਖਦੇਵ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਹਾੜੇ ਦੇ ਤੁਹਾਨੂੰ ਸਭ ਨੂੰ ਲੱਖ ਲੱਖ ਮੁਬਾਰਕਾਂ। ਜੈ ਹਿੰਦ, ਵੰਦੇ ਮਾਤਰਮ।